ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਆਉਂਦੇ ਨੇ, ਫਿਰ ਚੱਕ ਨਾਨਕੀ ਆ ਜਾਂਦੇ ਨੇ, ਭਾਵ ਅਨੰਦਪੁਰ ਸਾਹਿਬ ਦੇ ਸਥਾਨ ਤੇ। ਉੱਥੇ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਮਹਿਲ ਬਣਵਾਉਂਦੇ ਨੇ, ਰਹਿਣ ਬਸੇਰਾ ਬਣਵਾਉਂਦੇ ਨੇ, ਨੀਂਹ ਪੱਥਰ ਧਰਿਆ ਹੁੰਦਾ, ਉਸਾਰੀ ਸ਼ੁਰੂ ਹੁੰਦੀ ਹੈ ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਉੱਥੇ ਰਹਿਣਾ ਸ਼ੁਰੂ ਕਰਦੇ ਨੇ। 1672 ਈਸਵੀ ਦੇ ਵਿੱਚ ਫਿਰ ਉਹ ਅਨੰਦਪੁਰ ਸਾਹਿਬ, ਪਹਿਲਾ ਨਾਮ ਚੱਕ ਨਾਨਕੀ ਹੈ, ਉਸ ਦੀਆਂ ਤਿਆਰੀਆਂ ਸ਼ੁਰੂ ਹੁੰਦੀਆਂ ਨੇ, ਮਹਿਲ ਬਣਦੇ ਨੇ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿੰਨੇ ਪਿਆਰ ਨਾਲ, ਕਿੰਨੇ ਆਨੰਦ ਦੇ ਨਾਲ ਚੱਕ ਨਾਨਕੀ ਨੂੰ ਵਸਾਉਂਦੇ ਨੇ। ਰਹਿਣ ਬਸੇਰਾ, ਸੰਗਤਾਂ ਦੇ ਆਉਣ ਦੇ ਲਈ ਲੰਗਰ ਹਾਲ, ਗੁਰੂ ਪਿਆਰਿਓ, ਉੱਥੇ ਪਾਣੀ ਦਾ ਪ੍ਰਬੰਧ। ਸਤਲੁਜ ਦਰਿਆ ਭਾਵੇਂ ਨਾਲ ਦੀ ਲੰਘਦਾ ਸੀ, ਪਰ ਗੁਰੂ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਿਲੋਂ ਵਸਾਉਂਦੇ ਨੇ। ਤੇ ਗੁਰੂ ਪਿਆਰਿਓ, ਫਿਰ ਉਸ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਨਗਰ ਵਸਾਇਆ, ਤਿਆਰੀ ਸ਼ੁਰੂ ਕਰਵਾਈ, ਤੇ ਸੱਚੇ ਪਾਤਸ਼ਾਹ ਨੇ ਸੰਗਤਾਂ ਨੂੰ ਆਖਿਆ, ਭਾਈ ਹੁਣ ਅਸੀਂ ਇਸ ਚੱਕ ਨਾਨਕੀ ਸਥਾਨ ਤੇ ਹੀ ਰਿਹਾ ਕਰਾਂਗੇ, ਤੁਸੀਂ ਆ ਕੇ ਦਰਸ਼ਨ ਕਰਿਆ ਕਰੋ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਬੇਅੰਤ ਸੰਗਤਾਂ ਨੂੰ ਦਰਸ਼ਨ ਦਿੰਦੇ ਨੇ। ਦੇਖੋ ਕਿੰਨੇ ਚਾਵਾਂ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਨਗਰ ਨੂੰ ਉਸਾਰਦੇ ਨੇ। ਮੈਂ ਬੇਨਤੀ ਕਰਦਾ ਹੁੰਨਾ, ਜੇ ਕੋਈ 50 ਗਜ ਦਾ, 100 ਗਜ ਦਾ ਜਾਂ 500 ਗਜ ਦਾ ਆਪਣਾ ਮਕਾਨ ਬਣਾਉਂਦਾ ਨਾ, ਜਿਹਦੇ ਕੋਲੇ ਚਾਰ ਪੈਸੇ ਨੇ, ਉਹ ਨਕਸ਼ੇ ਬਣਵਾਉਂਦਾ। ਉਹ ਆਰਕੀਟੈਕਟ ਕੋਲੇ ਜਾਂਦਾ ਤੇ ਉਹਨੂੰ ਪੈਸੇ ਦਿੰਦਾ ਕਿ ਮੈਂ ਘਰ ਬਣਾਉਣਾ, ਇਹਦਾ ਨਕਸ਼ਾ ਬਣਾ ਦੇ। ਫਿਰ ਉਹ ਨਕਸ਼ਾ ਬਣਾ ਕੇ ਦਿੰਦਾ, ਕਿੱਥੇ ਡਰਾਇੰਗ ਰੂਮ ਚਾਹੀਦਾ, ਕਿੱਥੇ ਬਾਥਰੂਮ ਚਾਹੀਦੇ ਨੇ, ਕਿੱਥੇ ਰਸੋਈ ਚਾਹੀਦੀ ਹੈ, ਕਿੱਥੇ ਬਰਾਂਡਾ ਚਾਹੀਦਾ, ਕਿੱਥੇ ਚੁਬਾਰਾ ਚਾਹੀਦਾ, ਕਿੱਥੋਂ ਪੌੜੀਆਂ ਚੜ੍ਹਨੀਆਂ ਨੇ। ਉਹ ਜਿਹੜਾ ਆਰਕੀਟੈਕਟ ਹੈ ਨਾ, ਇੰਜੀਨੀਅਰ ਹੈ, ਉਹ ਨਕਸ਼ਾ ਬਣਾ ਕੇ ਦਿੰਦਾ। ਤੇ ਜਿਹੜੇ ਨਕਸ਼ੇ ਬਣਾਉਂਦੇ ਨੇ ਨਾ, ਅਸੀਂ ਉਹਨਾਂ ਨੂੰ ਵੱਡੇ ਕਹਿੰਦੇ ਹਾਂ ਵੀ ਬਹੁਤ ਵੱਡੇ ਇੰਜੀਨੀਅਰ ਨੇ ਉਹ। ਇੱਕ ਘਰ ਦਾ ਨਕਸ਼ਾ ਬਣਾਉਣ ਵਾਲੇ, ਇੱਕ ਕੋਠੀ ਦਾ ਨਕਸ਼ਾ ਬਣਾਉਣ ਵਾਲੇ ਸਾਡੀ ਨਜ਼ਰਾਂ ਦੇ ਵਿੱਚ ਕਿੰਨੇ ਉੱਚੇ ਵੱਡੇ ਇੰਜੀਨੀਅਰ ਨੇ। ਅੰਦਾਜ਼ਾ ਲਾ ਕੇ ਵੇਖੋ ਕਿ ਗੁਰੂ ਤੇਗ ਬਹਾਦਰ ਮਹਾਰਾਜ ਕਿੱਡੇ ਵੱਡੇ ਇੰਜੀਨੀਅਰ ਹੋਣਗੇ, ਜਿਨ੍ਹਾਂ ਨੇ ਪੂਰੇ ਅਨੰਦਪੁਰ ਦਾ ਹੀ ਨਕਸ਼ਾ ਤਿਆਰ ਕਰਵਾਤਾ। ਆਖੋ ਸਤਨਾਮ। ਕਿੱਥੇ ਮਹਿਲ ਬਣਾਉਣਾ, ਕਿਹੜਾ ਮਹਿਲ ਬਣੇਗਾ, ਕਿੱਥੇ ਸੰਗਤਾਂ ਨੇ ਆਉਣਾ, ਕਿੱਥੇ ਕਲਗੀਧਰ ਦਸ਼ਮੇਸ਼ ਪਿਤਾ ਆਉਣ ਵਾਲੇ ਸਮੇਂ ਵਿੱਚ ਖਾਲਸਾ ਪੰਥ ਸਾਜਣਗੇ, ਇਹ ਗੁਰੂ ਤੇਗ ਬਹਾਦਰ ਮਹਾਰਾਜ ਜਾਣਦੇ ਨੇ। ਤੇ ਗੁਰੂ ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਿਆਰੀਆਂ ਸ਼ੁਰੂ ਕਰਵਾਈਆਂ ਨੇ, ਸੰਗਤਾਂ ਆਉਂਦੀਆਂ।